ਸਾਡੇ ਕੋਲ ਇਸ ਵੇਲੇ ਸਾਡੇ ਮਾਨਯੋਗ ਕੈਬਨਿਟ ਮਿਨਿਸਟਰ ਬਰਿੰਦਰ ਗੋਇਲ ਜੀ, ਜਿਹੜੇ ਬਹੁਤ ਪਿਆਰੇ ਮਿੱਤਰ ਨੇ, ਭਰਾ ਨੇ ਸਾਡੇ, ਉਹਨਾਂ ਦੀ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਲਾਈ ਆ ਤੇ ਉਹ ਹੜ੍ਹ ਪੀੜਤਾਂ ਨੂੰ ਮੁਆਵਜ਼ੇ ਦੇ ਜਿਹੜੇ ਚੈੱਕ ਹੈ ਉਹ ਵੰਡਣ ਵਾਸਤੇ ਆਏ ਆ। ਦੋ ਦਿਨ ਪਹਿਲਾਂ ਮੁੱਖ ਮੰਤਰੀ ਸਾਹਿਬ ਖੁਦ ਆਏ ਸੀਗੇ, ਹੁਣ ਉਹਨਾਂ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੰਤਰੀਆਂ ਦੀ ਡਿਊਟੀ ਲਾਈ ਆ ਤੇ ਸਾਡੇ ਜ਼ਿਲ੍ਹੇ 'ਚ ਅੱਜ ਡਿਊਟੀ ਗੋਇਲ ਸਾਹਿਬ ਦੀ ਸੀਗੀ। ਉਹਨਾਂ ਨੇ ਇੱਕ ਦਾਦਰਾ ਪਿੰਡ ਹੈ ਤੇ ਕੋਟਲੀ ਜਮੀਤ ਸਿੰਘ ਪਿੰਡ ਹੈ, ਉੱਥੋਂ ਦੇ ਜਿਹੜੇ ਅਠਾਈ ਪਰਿਵਾਰਾਂ ਨੂੰ ਜਿਹੜਾ ਉਹ ਚੈੱਕ ਜਿਹੜੇ ਆ ਉਹ ਵੰਡੇ ਆ। ਸੋ ਮੈਂ ਸਮਝਦਾ ਕਿ ਅਸੀਂ ਰੋਜ਼ ਹੀ, ਜਿੱਦਾਂ ਮੰਤਰੀ ਸਾਹਿਬ ਨੇ ਦੱਸਿਆ, ਰੋਜ਼ ਦੇ ਰੋਜ਼ ਹੀ ਚੈੱਕ ਜਿਹੜੇ ਵੰਡਿਆ ਕਰਾਂਗੇ। ਸਾਡੀਆਂ ਕਈ ਸਮੱਸਿਆਵਾਂ ਜਿਹੜੀਆਂ ਸਾਡੇ ਸਾਹਮਣੇ ਆਉਂਦੀਆਂ, ਤੁਹਾਨੂੰ ਵੀ ਕਾਲ ਆਈ, ਮੈਨੂੰ ਵੀ ਕਾਲ ਆਈ ਕਿ ਬੋਰ ਜਿਹੜੇ ਆ ਥੱਲੇ ਖਰਾਬ ਹੋ ਗਏ ਸਾਡੇ ਜੀ, ਉਹ ਮੋਟਰਾਂ ਟਰਾਲੀਆਂ ਦੀ ਪਾੜਦੇ ਆ।
ਪਾੜਦੇ ਜੀ।
ਇਹ ਵੀ ਆਪਾਂ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ, ਜਿੱਦਾਂ ਮੰਤਰੀ ਸਾਹਿਬ ਨੇ ਲਿਆਂਦਾ, ਇਹ ਵੀ ਲਿਆਵਾਂਗੇ। ਔਰ ਜਿਹੜੀ ਗੱਲ ਮਤਲਬ ਕਿਸਾਨਾਂ ਨੇ ਕੀਤੀ ਆ ਕਿ ਪਾਰ ਜਿਹੜੀ ਰੇਤ ਪਈ ਆ ਉਹਦਾ ਕੋਈ ਹੱਲ ਨਹੀਂ ਸਾਡੇ ਕੋਲ, ਕਿ ਉਹਨਾਂ ਜ਼ਮੀਨਾਂ ਦਾ ਵੀ ਮੈਂ ਉਦੋਂ ਵੀ ਮੁੱਖ ਮੰਤਰੀ ਸਾਹਿਬ ਨੂੰ ਸਟੇਜ ਤੇ ਵੀ ਕਿਹਾ ਸੀਗਾ ਕਿ ਸਾਡਾ ਇੱਕ ਹੋਰ ਮਸਲਾ। ਸੋ ਜਿੰਨੇ ਮਸਲੇ ਇੱਥੇ ਹੜ੍ਹ ਪੀੜਤਾਂ ਦੇ ਆ, ਅਸੀਂ ਸਾਰੇ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਵਾਂਗੇ। ਔਰ ਮੁੱਖ ਮੰਤਰੀ ਸਾਹਿਬ ਦਾ ਬਹੁਤ ਹੀ ਮਤਲਬ ਜਿਹੜਾ ਸਾਡੇ ਵੱਲ ਧਿਆਨ ਹੈ, ਤੁਸੀਂ ਦੇਖੋ ਆਪਾਂ ਪਹਿਲੇ ਦਿਨ ਉਹਨਾਂ ਨੂੰ ਅਪੀਲ ਕੀਤੀ ਸੀ ਕਿ ਜਿਸ ਦਾ ਖੇਤ ਉਸ ਦੀ ਰੇਤ ਕਰ ਦਿਓ ਜੀ। ਉਹਨਾਂ ਨੇ ਅਗਲੇ ਦਿਨ ਜਾ ਕੇ ਮਤਲਬ ਕੈਬਨਿਟ ਦੇ ਵਿੱਚ ਪਾਲਿਸੀ ਜਿਹੜੀ ਲੈਣ ਦੀ ਅੱਜ ਸਾਰੇ ਪੰਜਾਬ ਦੇ ਕਿਸਾਨ ਜਿਹੜੇ ਕੱਢ ਰੱਖੇ। ਜਿਸ ਦਿਨ ਉਹ ਆਏ ਦੋ ਦਿਨ ਪਹਿਲਾਂ, ਉਸ ਦਿਨ ਮੈਂ ਉਹਨਾਂ ਨੂੰ ਸਟੇਜ ਦੇ ਉੱਤੋਂ ਇਹ ਬੇਨਤੀ ਕੀਤੀ ਕਿ ਸਰ ਪੰਜਾਬ ਦੇ ਦਰਿਆਵਾਂ ਦੀ ਡੀਸਲਟਿੰਗ ਕਰਾਈ ਜਾਵੇ, ਸਾਡੇ ਰਾਵੀ ਦਰਿਆ ਦੀ ਵੀ ਡੀਸਲਟਿੰਗ ਜਿਹੜੀ ਆ ਉਹ ਕਰਵਾਈ ਜਾਵੇ। ਔਰ ਮੈਨੂੰ ਬੜੀ ਖੁਸ਼ੀ ਹੋਈ ਕਿ ਉਸੇ ਦਿਨ ਸ਼ਾਮ ਨੂੰ ਕੈਬਨਿਟ ਦੇ ਵਿੱਚ ਜਿਹੜਾ ਪਚਾਸੀ ਮਤਲਬ ਥਾਵਾਂ ਜਿਹੜੀਆਂ ਚੋਣ ਕਰਕੇ ਉਹਨਾਂ ਨੇ ਤਿੰਨਾਂ ਦਰਿਆਵਾਂ ਸਤਲੁਜ, ਰਾਵੀ ਤੇ ਬਿਆਸ ਦਾ ਜਿਹੜਾ ਡੀਸਲਟਿੰਗ ਦਾ ਵੀ ਜਿਹੜਾ ਉਹ ਕਰ ਦਿੱਤਾ, ਜਿਹਦੇ ਨਾਲ ਸਾਡੇ ਦਰਿਆ ਜਿਹੜੇ ਸਾਫ਼ ਹੋ ਜਾਣਗੇ। ਜ਼ਮੀਨਾਂ ਦੇ ਵਿੱਚ ਜਿਹੜੀ ਰੇਤ ਪਈ ਆ ਉਹ ਵੀ ਕਿਸਾਨ ਕਰ ਰਹੇ ਆ, ਕਈ ਕਿਸਾਨਾਂ ਨੂੰ ਬਹੁਤ ਵਧੀਆ ਪੈਸੇ ਜਿਹੜੇ ਉਹ ਮਿਲ ਰਹੇ ਆ। ਸੋ ਮੈਂ ਤੁਹਾਡੇ ਰਾਹੀਂ ਸਾਰੇ ਅਜਨਾਲਾ ਦੇ ਹੜ੍ਹ ਪੀੜਤ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਹਰ ਤਰ੍ਹਾਂ ਦਾ ਉਹਨਾਂ ਦਾ ਜਿਹੜਾ ਮੁਆਵਜ਼ਾ ਉਹਨਾਂ ਨੂੰ ਦਵਾਇਆ ਜਾਊਗਾ। ਸਹਿਜੇ ਸਹਿਜੇ ਦੇਖੋ ਇੱਕ ਮਹੀਨੇ ਬਾਅਦ ਹੀ ਆ ਗਏ, ਪਹਿਲਾਂ ਸਾਲ ਸਾਲ ਬਾਅਦ ਨਹੀਂ ਆਉਂਦੇ। ਮਾਨ ਸਾਹਿਬ ਨੇ ਇੱਕ ਮਹੀਨੇ 'ਚ ਹੀ ਜਿਹੜਾ ਪ੍ਰੋਮਿਸ ਉਹਨਾਂ ਵਿਧਾਨ ਸਭਾ 'ਚ ਕੀਤਾ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਸ਼ੁਰੂ ਕਰ ਦਾਂਗੇ, ਉਹ ਸ਼ੁਰੂ ਜਿਹੜਾ ਹੋ ਗਿਆ। ਸੋ ਕਈ ਚੀਜ਼ਾਂ ਜਿਹੜੀਆਂ ਆਈ ਜਾਂਦੀਆਂ, ਅਸੀਂ ਹਰ ਚੀਜ਼ ਦੀ ਕੋਸ਼ਿਸ਼ ਕਰਨੀ ਹੈ। ਹਰ ਚੀਜ਼ ਦੀ ਪਹਿਲੀ ਵਾਰ ਸੰਤਾਲੀ ਤੋਂ ਬਾਅਦ ਸਰ ਪਹਿਲੀ ਵਾਰ ਹੋ ਰਿਹਾ ਕਿ ਕੋਈ ਸਰਕਾਰ ਜਿਹੜੀ ਆ ਦਰਿਆ ਬੁਰਦ ਜ਼ਮੀਨ ਦੇ ਪੈਸੇ ਦੇ ਰਹੀ ਹੈ, ਭਾਵੇਂ ਪੈਸੇ ਥੋੜ੍ਹੇ ਆ। ਮੈਂ ਸੀਐਮ ਸਾਹਿਬ ਨੂੰ ਦੱਸਿਆ ਸੀ ਕਿ ਉੱਥੇ ਪੰਦਰਾਂ ਤੋਂ ਲੈ ਕੇ ਵੀਹ ਲੱਖ ਰੁਪਈਆ ਰੇਟ ਹੈ ਜ਼ਮੀਨ ਦਾ, ਭਾਵੇਂ ਥੋੜ੍ਹੇ ਆ, ਪਰ ਸਾਡੇ ਮੁੱਖ ਮੰਤਰੀ ਨੇ ਦਿੱਤੇ ਤਾਂ ਹੈ ਨਾ, ਸਾਡੀ ਬਾਂਹ ਤੇ ਫੜੀ ਨਾ ਸਾਡੇ ਕਿਸਾਨਾਂ ਦੀ, ਅਠਾਰਾਂ ਹਜ਼ਾਰ ਅੱਠ ਸੌ ਰੁਪਈਆ ਦਿੱਤਾ, ਉਹਦੀ ਸ਼ੁਰੂਆਤ ਕੀਤੀ ਹੈ। ਇਸ ਕਰਕੇ ਮੈਨੂੰ ਪੂਰਨ ਆਸ ਹੈ ਕਿ ਜੋ ਆਪਾਂ ਆਪਣੇ ਮੁੱਖ ਮੰਤਰੀ ਨੂੰ ਕਹਾਂਗੇ, ਅਜਨਾਲੇ ਦੇ ਹੜ੍ਹ ਪੀੜਤਾਂ ਦੀ ਹਰ ਚੀਜ਼ ਜਿਹੜੀ ਪੂਰੀ ਹੋਊ। ਹਾਂ।
ਪਿਛਲੇ ਸਮੇਂ ਦੇ ਵਿੱਚ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਬਰਬਾਦੀ ਹੋਈ, ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋਇਆ,
ਭਾਈ, ਥੋੜ੍ਹਾ ਜਿਹਾ ਹੱਥ ਪਿੱਛੇ ਕਰੋ।
ਤਾਂ ਉਸ ਸਮੇਂ ਪੰਜਾਬ ਸਰਕਾਰ ਨੇ ਲੋਕਾਂ ਦੇ ਜਾਨ ਮਾਲ ਦੀ ਰਾਖੀ ਕੀਤੀ, ਪਹਿਰਾ ਦਿੱਤਾ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਸੇ ਸਮੇਂ ਅਨਾਉਂਸ ਕੀਤਾ ਸੀ ਕਿ ਅਸੀਂ ਹਰ ਜੋ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦੇਵਾਂਗੇ ਤੇ ਉਸ ਮੁਆਵਜ਼ੇ ਦੀ ਰਾਸ਼ੀ ਵੰਡਣ ਦੇ ਤਹਿਤ ਪਰਸੋਂ ਮੁੱਖ ਮੰਤਰੀ ਸਾਹਿਬ ਖੁਦ ਇੱਥੇ ਆਏ ਸੀ ਤੇ ਉਹਨਾਂ ਨੇ ਪੰਜ ਕਰੋੜ ਪਚੱਤਰ ਲੱਖ ਰੁਪਏ ਦੇ ਚੈੱਕ ਸੀ ਜਿਹੜੇ ਉਹ ਇੱਥੇ ਲੋਕਾਂ ਨੂੰ ਦਿੱਤੇ ਸੀ ਤੇ ਨਾਲ ਦੀ ਨਾਲ ਪੈਸੇ ਉਹਨਾਂ ਦੇ ਖਾਤਿਆਂ ਦੇ ਵਿੱਚ ਉੱਥੇ ਖੜ੍ਹੇ ਹੀ ਪੈ ਗਏ ਸੀ। ਸੋ ਅੱਜ ਉਹਨਾਂ ਨੇ ਡਿਊਟੀ ਲਾਈ ਹੈ ਮੁੱਖ ਮੰਤਰੀ ਸਾਹਿਬ ਨੇ ਤੇ ਸਾਡੇ ਸਾਰੇ ਮੰਤਰੀ ਅਲੱਗ-ਅਲੱਗ ਸਟੇਸ਼ਨਾਂ ਤੇ ਲੋਕਾਂ ਨੂੰ ਇਹ ਰਾਸ਼ੀ ਦੇਣ ਦੇ ਲਈ ਗਏ ਆ ਤੇ ਮੈਂ ਅੱਜ ਅਜਨਾਲਾ ਦੇ ਵਿੱਚ ਆਇਆ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਐਮ ਐਲ ਏ ਸਾਹਿਬ ਇੱਥੋਂ ਦੇ, ਜਿਨ੍ਹਾਂ ਨੇ ਇਸ ਕੁਦਰਤੀ ਆਫਤ ਦੇ ਸਮੇਂ ਬਹੁਤ ਸ਼ਿੱਦਤ ਦੇ ਨਾਲ ਲੋਕਾਂ ਦਾ ਸਾਥ ਦਿੱਤਾ, ਬੜੇ ਲੋਕਾਂ ਦੇ ਨਾਲ ਖੜ੍ਹੇ ਵੀ ਮੇਰੇ ਨਾਲ ਨੇ। ਸੋ ਅੱਜ ਅਸੀਂ ਅਠਾਈ ਲੋਕਾਂ ਨੂੰ ਅਠਾਈ ਲੋਕਾਂ ਨੂੰ ਚੌਵੀ ਲੱਖ ਰੁਪਏ ਦੇ ਜਿਹੜੇ ਚੈੱਕ ਨੇ ਦਿੱਤੇ ਨੇ ਤੇ ਪੈਸੇ ਹੁਣੀ ਉਹਨਾਂ ਦੇ ਖਾਤੇ ਦੇ ਵਿੱਚ ਹੈ ਜਿਹੜਾ ਉਹ ਤੁਰੰਤ ਟ੍ਰਾਂਸਫਰ ਹੋ ਗਏ। ਸੋ ਇਸ ਤੋਂ ਬਾਅਦ ਵੀ ਜਿਵੇਂ ਜਿਵੇਂ ਸਾਰਾ ਬਿਊਰਾ ਆਉਂਦਾ ਜਾਂਦਾ ਹੈ, ਨਾਲ ਦੀ ਨਾਲ ਅਸੀਂ ਇਹ ਤੈਅ ਕੀਤਾ ਹੈ ਕਿ ਨਾਲ ਦੀ ਨਾਲ ਉਹਨਾਂ ਖਾਤਿਆਂ ਦੇ ਵਿੱਚ ਪੈਸੇ ਪਾਏ ਜਾਣ। ਇਹ ਨਹੀਂ ਹੈ ਵੀ ਕਿ ਇੰਤਜ਼ਾਰ ਕਰੀਏ ਵੀ ਸਾਰੇ ਪਿੰਡ ਦੇ ਇਕੱਠੇ ਹੋ ਜਾਣਗੇ। ਅੱਜ ਜਿਹੜੇ ਦੋ ਪਿੰਡ ਸੀ, ਕੋਟ ਜਮੀਰ ਸਿੰਘ, ਕੋਟਲੀ ਜਮੀਰ ਸਿੰਘ ਤੇ ਦਾਵਰਾ, ਇਹ ਦੋਨਾਂ ਪਿੰਡਾਂ ਦਾ।
ਕੋਟਲੀ।
ਸੋ ਇੱਕ ਪਿੰਡ ਦੇ ਵਿੱਚ ਵੀ ਜੇ ਕਿਸੇ ਟਾਈਮ ਤੇ ਅਲੱਗ-ਅਲੱਗ ਆਉਂਦੇ ਨੇ ਤਾਂ ਨਾਲ ਦੀ ਨਾਲ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾ ਦਿੱਤੇ ਜਾਣਗੇ। ਸੋ ਇਹ ਸਾਰਾ ਪ੍ਰੋਸੈਸ ਚੱਲ ਰਿਹਾ ਹੈ ਤੇ ਪੰਜਾਬ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ ਕਿ ਜੋ ਨੁਕਸਾਨ ਲੋਕਾਂ ਦਾ ਹੋਇਆ ਹੈ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਤੇ ਸਾਨੂੰ ਇਸ ਚੀਜ਼ ਦਾ ਦੁੱਖ ਵੀ ਹੈ ਕਿਉਂਕਿ ਨੁਕਸਾਨ ਬਹੁਤ ਵੱਡਾ ਹੋਇਆ ਹੈ। ਫਸਲਾਂ ਬਿਲਕੁਲ ਪੱਕੀਆਂ ਪੱਕਣ 'ਤੇ ਤਿਆਰ ਸੀ ਤੇ ਅਸੀਂ ਵੀਹ ਹਜ਼ਾਰ ਰੁਪਏ ਪਰ ਏਕੜ ਦੀ ਜਿਹੜੀ ਰਾਸ਼ੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਉਹ ਦੇ ਰਹੇ ਹਾਂ ਤੇ ਕੇਂਦਰ ਸਰਕਾਰ ਵੱਲੋਂ ਜਿਹੜਾ ਸਿਰਫ ਤੇ ਸਿਰਫ ਅਠਾਹਠ ਸੌ ਰੁਪਈਆ ਜਿਹੜਾ ਉਹ ਤੈਅ ਕੀਤਾ ਹੋਇਆ ਹੈ। ਹੁਣ ਮੈਂ ਸਮਝਦਾ ਅਠਾਹਠ ਸੌ ਰੁਪਈਆ ਤਾਂ ਕੋਈ ਹੈ ਹੀ ਨਹੀਂ, ਗੱਲ ਹੀ ਨਹੀਂ ਹੈ। ਤੇ ਅਸੀਂ ਬੇਨਤੀਆਂ ਵੀ ਕੀਤੀਆਂ ਕਿ ਇਸ ਰਾਸ਼ੀ ਨੂੰ ਵਧਾਇਆ ਜਾਵੇ, ਪਰ ਕੇਂਦਰ ਦੀ ਸਰਕਾਰ ਨਹੀਂ ਮੰਨ ਰਹੀ ਤੇ ਅਸੀਂ ਆਪਣੇ ਤੌਰ ਤੇ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਵੀਹ ਹਜ਼ਾਰ ਰੁਪਏ ਦੀ ਇਹ ਵੀ ਇੱਕ ਜ਼ਖਮਾਂ 'ਤੇ ਮੱਲ੍ਹਮ ਲਾਉਣ ਵਾਲੀ ਗੱਲ ਹੈ, ਉਹ ਕੀਤਾ। ਹੁਣ ਘਰਾਂ ਦੇ ਲਈ ਵੀ ਇੱਕ ਲੱਖ ਵੀਹ ਹਜ਼ਾਰ ਰੁਪਏ ਦੀ ਰਾਸ਼ੀ ਕੀਤੀ ਹੈ ਤੇ ਜਿਹੜੇ ਪਸ਼ੂ ਨੁਕਸਾਨ ਹੋਇਆ ਪਸ਼ੂਆਂ ਦਾ ਉਹਦੇ ਲਈ ਵੀ ਇੱਕ ਲੱਖ ਵੀਹ ਹਜ਼ਾਰ ਰੁਪਏ ਦਾ ਫੈਸਲਾ ਜਿਹੜਾ ਦੇਣ ਦਾ ਉਹ ਪੰਜਾਬ ਸਰਕਾਰ ਨੇ ਕੀਤਾ।